ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਨਗਰ ਦੇ ਵਿੱਚ ਪਹਿਲਾ ਵਿਸ਼ਾਲ ਕੁਸ਼ਤੀ ਦੰਗਲ ਹੋਇਆ ਹੈ ਜੀ। ਬਹੁਤ ਚਿਰ ਦਾ ਇਸ ਪਿੰਡ ਦਾ ਨਗਰ ਦਾ ਪਹਿਲਵਾਨ ਹੈ ਗੁਰਜੰਟ ਸਿੰਘ, ਸਾਡੇ ਅਖਾੜੇ 'ਚ ਪਿੰਡ ਅਲੀਪੁਰ ਜ਼ੋਰ ਕਰਦਾ ਏ ਔਰ ਮੱਲੀ ਸਿੱਖਦਾ ਏ। ਤੇ ਉਹ ਮੈਨੂੰ ਕਹਿੰਦਾ ਸੀ, ਉਸਤਾਦ ਜੀ, ਬਈ ਇਹ ਸਾਡੇ ਪਿੰਡ ਵਿੱਚ ਛਿੰਝ ਨਹੀਂ ਹੋਈ, ਵੀ ਸਾਡੇ ਪਿੰਡ ਦੇ ਬੱਚੇ ਨਸ਼ਿਆਂ ਪ੍ਰਤੀ ਜ਼ਿਆਦਾ ਨੇ, ਗੇਮਾਂ ਪ੍ਰਤੀ ਬਹੁਤ ਘੱਟ ਅਵੇਅਰ ਨੇ। ਅਸੀਂ ਆਖਿਆ ਜੀ ਚਲੋ ਕੋਈ ਨਹੀਂ ਬੇਟਾ, ਜੇ ਤੂੰ ਕਰਾਣਾ ਹੈ ਤੇ ਅਸੀਂ ਤੇਰੇ ਨਾਲ ਆ। ਸਾਡੇ ਪਿੰਡ ਵਿੱਚ ਸਾਨੂੰ ਅਖਾੜਾ ਪ੍ਰੋਵਾਈਡ ਕਰਾਇਆ ਹੋਇਆ ਹੈ ਬਾਬਾ ਜੈਮਲ ਸਿੰਘ ਜੀ ਨੇ। ਇਹਨਾਂ ਦੇ ਸਹਿਯੋਗ ਨਾਲ ਅਸੀਂ ਪਿੰਡ ਵਿੱਚ ਮੱਲੀ ਕਰਦੇ ਹਾਂ। ਬਾਕੀ ਇਹ ਮੈਸੇਜ ਇਹ ਦੇਣਾ ਚਾਹੁੰਦੇ ਹਾਂ, ਬੱਚੇ ਵੱਧ ਤੋਂ ਵੱਧ ਗੇਮਾਂ ਨਾਲ ਜੁੜੋ। ਹੁਣ ਸਾਡੇ ਅਖਾੜੇ ਵਿੱਚ ਸਾਰੇ ਬੱਚੇ ਪ੍ਰੈਕਟਿਸ ਕਰਦੇ ਨੇ ਤੇ ਮੱਲੀ ਸਿੱਖਦੇ ਨੇ। ਹੁਣ ਇਹਨਾਂ ਨੂੰ ਵੇਖ ਕੇ ਇਸ ਪਿੰਡ ਵਿੱਚ ਜਾਗ ਲੱਗੂਗਾ, ਚਾਰ ਜਣੇ ਹੋਰ ਪ੍ਰਭਾਵਿਤ ਹੋਣਗੇ ਪਿੰਡ ਸ਼ਮਸ਼ਪੁਰ ਤੋਂ, ਕਿਉਂਕਿ ਅੱਜ ਦਾ ਜਿਹੜਾ ਦੌਰ ਚੱਲ ਰਿਹਾ ਇਹਦੇ ਵਿੱਚ ਕਹਿੰਦੇ ਨੇ ਅਗਰ ਕਿਸੇ ਦਾ ਧੀ ਪੁੱਤਰ ਕਿਸੇ ਚੰਗੇ ਪਾਸੇ ਲੱਗ ਰਿਹਾ ਜੀ, ਉਹਦੇ ਵਿੱਚ ਬਹੁਤ ਸਲਾਹੁਯੋਗ ਏ ਵੀ ਆਪਾਂ ਉਪਰਾਲਾ ਕਰ ਸਕਦੇ ਹਾਂ। ਬਾਕੀ ਪਰਮਾਤਮਾ ਹੈਗਾ, ਰੱਬ ਵਾਹਿਗੁਰੂ ਸੱਚੇ ਪਾਤਸ਼ਾਹ ਆਪੇ ਕਿਰਪਾ ਕਰਦੇ ਨੇ। ਹਾਂਜੀ।
ਆਪਾਂ ਜਿਹੜਾ ਕਰਾਣਾ ਅਲੀਪੁਰ।
ਉਹ 15 ਭਾਦਰੂ ਨੂੰ ਸਾਡੇ ਪਿੰਡ ਵਿਸ਼ਾਲ ਕੁਸ਼ਤੀ ਦੰਗਲ ਹੁੰਦਾ ਜੀ, ਹਰੇਕ ਸਾਲ ਕਰਾਇਆ ਜਾਂਦਾ ਹੈ। ਤੇ ਬਾਕੀ ਹੁਣ ਹਰੇਕ ਸਾਲ ਸਾਡੇ ਪਿੰਡ ਪਰੰਪਰਾ ਚੱਲਦੀ ਆ ਰਹੀ ਹੈ, ਸਾਡੇ ਬਜ਼ੁਰਗ, ਸਾਡੇ ਭੈਣ ਭਰਾ ਖੇਡਦੇ ਆ ਰਹੇ ਨੇ। ਤੇ ਬਾਕੀ ਉਸ ਪਿੰਡ ਦੇ ਵਿੱਚ ਮੈਂ ਗੁਰਦੇਵ ਭਲਵਾਨ ਕੋਲ ਸਿੱਖ ਕੇ, ਮੁੱਖੇ ਭਲਵਾਨ ਕੋਲ ਪ੍ਰਸਿੱਧੀ ਲੈ ਕੇ ਤੇ ਪਿੰਡ 'ਚ ਮੱਲੀ ਸ਼ੁਰੂ ਕਰੀ ਏ ਤੇ ਇਸ ਬੱਚਿਆਂ ਨੂੰ ਪ੍ਰੈਕਟਿਸ ਕਰਾਈ ਦੀ ਏ। ਆਪਾਂ ਸੋਚਦੇ ਹਾਂ ਕਿ ਇਹ ਬੱਚਿਆਂ ਵਿੱਚੋਂ ਕੋਈ ਦੋ ਚਾਰ ਬੱਚੇ ਵਧੀਆ ਨਿਕਲ ਆਣਗੇ, ਤਾਂ ਨਾਲੇ ਇਸ ਪੰਜਾਬ ਦਾ ਨਾਮ ਰੋਸ਼ਨ, ਨਾਲੇ ਸਾਡੇ ਪਿੰਡ ਦਾ ਨਾਮ ਰੋਸ਼ਨ, ਨਾਲੇ ਇੰਡੀਆ ਦਾ ਨਾਮ ਰੋਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।